ਕੋਈ ਕਰਨਾ ਈ ਪੈਣਾ ਨਸ਼ੇ ਚੰਦਰੇ ਦਾ ਹੱਲ। ਇਸ ਛੇਵੇਂ ਦਰਿਆ ਨੂੰ ਸੋਚੋ ਕਿੱਦਾਂ ਪੈਣੀ ਠੱਲ।
ਪੁੱਜ ਗਿਆ ਹੈ ਪੰਜਾਬ ਬਰਬਾਦੀਆਂ ਦੇ ਕੰਢੇ।
ਪਏ ਮਘਦੇ ਸਿਵੇ ਨੇ, ਚੁੱਲ੍ਹੇ ਹੋਈ ਜਾਣ ਠੰਡੇ। ਪਏ ਮਘਦੇ ਸਿਵੇ ਨੇ, ਚੁੱਲ੍ਹੇ ਹੋਈ ਜਾਣ ਠੰਡੇ।
ਥਾਂ ਥਾਂ ਖੁੱਲ੍ਹੀਆਂ ਦੁਕਾਨਾਂ, ਬਾਣੀ ਵਿੱਦਿਆ ਵਪਾਰ, ਤਾਂ ਹੀ ਦਿਨੋਂ ਦਿਨ ਹੋਈ ਜਾਣ ਬੌਣੇ ਕਿਰਦਾਰ।
ਰਾਹ ਤਾਂ ਭੁੱਲਦੇ ਕਦੇ ਨੀ ਚੇਲੇ ਗੁਰੂਆਂ ਦੇ ਝੰਡੇ।
ਪਏ ਮਘਦੇ ਸਿਵੇ ਨੇ, ਚੁੱਲ੍ਹੇ ਹੋਈ ਜਾਣ ਠੰਡੇ। ਪਏ ਮਘਦੇ ਸਿਵੇ ਨੇ।